ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਕੀ ਹਾਲ ਚਾਲ ਹੈ ਜੀ? ਅੱਜ ਕਰਦੇ ਗੱਲਾਂ ਬਾਤਾਂ। ਅੱਜ ਚੱਲੇ ਆਪਾਂ ਜੀ ਇੱਕ ਬਹੁਤ ਘੈਂਟ ਆਪਣੀ ਕੰਪਨੀ ਦੀ ਡਿਊਟੀ ਤੇ, ਕੋਈ ਵੱਡੇ ਸਾਹਿਬ ਆ ਰਹੇ ਆ, ਤਾਂ ਹੀ ਅੱਜ ਫਿਰ ਚਿੱਟੀਆਂ ਸ਼ਰਟਾਂ, ਨੀਲੀਆਂ ਪੈਂਟਾਂ, ਵਾਈਟ ਕਾਲਰ ਬਣੇ ਹੋਏ ਆ। ਤੇ ਅੱਜ ਲੈ ਕੇ ਜਾਣੀ ਆ ਜੀ Crysta, ਤੇ ਦਿਖਾਉਣੇ ਆ ਅੱਗੇ, ਕਰਦੇ ਗੱਲਾਂ ਬਾਤਾਂ, ਕਿੱਥੇ ਜਾਂਦੇ ਆ ਤੇ ਕੀ ਕੀ ਕਰਦੇ ਆ। ਆ ਜਾਓ ਫਿਰ ਦੇਖੀਏ। ਜਿਵੇਂ ਤੁਸੀਂ ਆਪਣੀਆਂ ਦੂਜੀਆਂ ਗੱਡੀਆਂ 'ਚ ਤਾਂ ਦੇਖਿਆ, ਤੇ ਇਹਦੇ 'ਚ ਵੀ ਆਪਾਂ ਮੱਥਾ ਟੇਕਣ ਵਾਸਤੇ ਬਣਾਤਾ। ਹਜੇ ਫੋਟੋ ਰੱਖਣੀ ਆ ਹੋਰ, ਤੇ ਲਾਈਟ ਲੂਟ ਲੱਗ ਗਈ ਆ, ਸਾਰੀ ਗੱਲਬਾਤ ਹੋ ਗਈ ਆ। ਠੀਕ ਹੈ, ਕਿਉਂਕਿ ਰੱਬ ਦਾ ਨਾਮ ਜ਼ਰੂਰੀ ਆ ਹਰੇਕ ਚੀਜ਼ 'ਚ। ਚਲੋ ਦਿਖਾਉਂਦੇ ਆ ਇਹਨੂੰ ਛੱਡ ਕੇ ਸਟੈਂਡ ਤੇ, ਤੇ Crysta ਲੈ ਕੇ ਤੇ ਨਿਕਲੀਏ। ਚੱਲ ਪਿਆ ਜੀ Crysta ਲੈ ਕੇ, ਤੇ ਆਹ ਚੀਜ਼ਾਂ ਆਪਣੀਆਂ ਸਾਰੀਆਂ ਗੱਡੀਆਂ 'ਚ ਹੀ ਆ। ਤੇ ਅੱਜ ਫਰਿੱਜੋਂ ਫਰਿੱਜ ਹੋਇਆ ਪਿਆ ਕੰਮ, ਪਾਣੀ ਭਰਤਾ ਪੂਰਾ ਐਨ, ਕਿਉਂਕਿ ਡਿਊਟੀ ਬੜੀ ਘੈਂਟ ਆ ਅੱਜ। Crysta ਬਹੁਤ ਦਿਨਾਂ ਬਾਅਦ ਚਲਾਈ ਆ। ਆਏ ਹਾਏ, ਅੱਜ ਆ ਜਾ, ਅੱਜ ਆ ਜਾ। ਇਹਦੇ ਬਹੁਤ ਕੰਮ ਕਰਾਤੇ ਆ, ਬਾਹਰੋਂ ਦਿਖਾਉਂਗਾ। ਫੁੱਟ ਰੈਸਟ ਵਗੈਰਾ ਲਾਤੇ, ਹਾਰਨ ਹੂਰਨ ਦੂਜੀ ਦੀ ਗਾਡਰੀ ਸਾਰੀ ਪੱਟ ਕੇ ਇਹਨੂੰ ਲਵਾਤੀ ਆ, ਤੇ ਗੱਲਬਾਤ ਸਿਰਾ ਹੋਇਆ ਪਿਆ। ਨੰਬਰ ਡਿਜ਼ਾਇਰ ਦਾ ਵੀ ਅਠਾਸੀ ਚ ਹੀ ਆਉਣਾ ਆ, ਉਹ ਸਰਪ੍ਰਾਈਜ਼ ਜਿਹਾ ਦੱਸਾਂਗੇ। ਟਾਇਰ ਤਾਂ ਚਲੋ ਇਹਨੂੰ ਸੀਗੀ ਆ, ਫੁੱਟ ਰੈਸਟ ਲਾਤੇ ਆ, ਆ ਕਰੋਮ ਲਾਤਾ, ਬਾਕੀ ਅੰਦਰਲੀਆਂ ਚੀਜ਼ਾਂ ਹਾਰਨ ਹੋਰਨ ਲਾਈਟਾਂ ਚੇਂਜ ਕਰਤੀਆਂ, ਅੰਦਰੋਂ ਸਾਰੀਆਂ ਹੋਰ ਵੱਡੀਆਂ ਪਾਤੀਆਂ, ਐਨ ਗੱਲਬਾਤ ਸਿਰਾ ਹੋਈ ਪਈ ਆ। ਆਪਾਂ ਖੜੇ ਆ ਸਵਾਰੀ ਦੇ ਘਰ ਦੇ ਅੱਗੇ, ਤੇ ਇਹਨਾਂ ਨੂੰ ਇੱਥੋਂ ਲੈ ਕੇ ਜਾਣਾ ਏਅਰਪੋਰਟ, ਤੇ ਬਾਕੀ ਗੱਲਾਂ ਬਾਤਾਂ ਜਿੱਦਾਂ ਜਿੱਦਾਂ ਮੌਕਾ ਲੱਗਿਆ ਫੇਰ ਦਿਖਾਵਾਂਗੇ। ਉਹਦਾ ਅੱਜ ਚੋਬਰ ਵੀ ਘੈਂਟ ਲੱਗ ਰਿਹਾ, ਗੱਲਬਾਤ ਆ। ਆਪਾਂ ਬੈਠੇ ਆ ਜੀ ਬੰਗੀ ਕੰਪਨੀ 'ਚ, ਜਿਹੜੀ ਕਿ ਜਿੱਥੇ ਗਗਨ ਘਿਓ ਬਣਦਾ, ਜਿੱਥੇ ਗਗਨ ਵਾਲਿਆਂ ਦਾ ਸਾਰਾ ਤਾਮਾ ਜਾਮਾ। ਆਪਾਂ ਉੱਥੇ ਬੈਠੇ ਆ, ਵੱਡੇ ਤੋਂ ਵੱਡੇ ਸਾਹਿਬ ਨੂੰ ਲੈ ਕੇ ਆਏ ਹੋਏ ਆ। ਆਪਾਂ ਆ ਗਏ ਜੀ ਰਾਜਪੁਰਾ ਮਾਰਕੀਟ ਦੇ ਵਿੱਚ, ਮਾਰਕੀਟ ਕਰਨ ਗਏ ਸਾਹਿਬ ਡਿਸਟ੍ਰੀਬਿਊਟਰਾਂ ਨੂੰ ਮਿਲਣ, ਤੇ ਯਾਰ ਹੋਣੀ ਰੋਡ ਦੇ ਉੱਤੇ ਖੜੇ ਆ ਕੇਲਿਆਂ ਵਾਲੀ ਰੇੜੀ ਦੇ ਕੋ। ਆ ਗਿਆ ਡੀ ਮਾਰਟ, ਇੱਥੇ ਦੀ ਵੀ ਚੈਕਿੰਗ ਕਰ ਰਹੇ ਆ, ਚੈਕਿੰਗ। ਸਾਢੇ ਪੰਜ ਵੱਜ ਗਏ ਤੇ ਆਪਾਂ ਹੋ ਗਏ ਵਿਹਲੇ, ਤੇ ਹੁਣ ਆਪਾਂ ਜਾ ਰਹੇ ਆ ਦਫ਼ਤਰ ਸਟੈਂਡ ਤੇ।
ਤੇ ਉੱਥੇ ਜਾ ਕੇ ਫਿਰ ਦੇਖਾਂਗੇ ਕੀ ਗੱਲਬਾਤ ਆ। ਬਸ ਅੱਜ ਦੀਆਂ ਆਹ ਹੀ ਗੱਲਾਂ ਬਾਤਾਂ ਸੀਗੀਆਂ, ਇੰਨੀਆਂ ਕੀ ਸੀਗੀਆਂ ਬਸ। ਤੇ ਮਿਲਦੇ ਆ ਜੀ ਫਿਰ ਅਗਲੀ ਕਿਸੇ ਹੋਰ ਨਵੀਂ ਗੱਲਬਾਤ ਦੇ ਨਾਲ।